ਸਰਦਾਰ ਜੀ, ਬਾਜ਼ਾਰ 'ਚ ਬੜਾ ਰੌਲਾ ਗੋਲਾ, ਕਹਿੰਦੇ ਮਾਤੂ ਸ਼੍ਰੀ ਦਸਤਾਰ ਵਾਲੇ ਕੱਪੜੇ ਦੀ ਕੁਆਲਿਟੀ ਵਧੀਆ ਤੇ ਰੇਟ ਬੜੇ ਘੱਟ ਦਿੰਦੇ ਆ। ਗਰਮੀਆਂ ਦਾ ਮੌਸਮ, ਮੈਂ ਵੀ ਚਾਰ ਪੰਜ ਕੁੜਤੇ ਪਜਾਮੇ ਲੈਣੇ, ਮੈਨੂੰ ਵੀ ਦਿਖਾਓ ਕਿੱਦਾਂ ਦੀ ਵੈਰਾਈਟੀ ਤੁਹਾਡੇ ਕੋਲ।
ਬਿਲਕੁਲ ਸਰ, ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਆ, ਹਰੇਕ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲ ਜੂਗੀ। ਆਪਣੇ ਕੋਲ ਜੋ ਕਿ ਕੁੜਤਾ ਪਜਾਮਾ ਬਾਹਰ 500 ਦਾ ਮਿਲਦਾ, ਉਹ ਤੁਹਾਨੂੰ 200 ਦੇ ਵਿੱਚ ਦੇ ਰਹੇ ਆ। ਇਸ ਤੋਂ ਅੱਗੇ ਜੋ ਤੁਹਾਨੂੰ 700 800 ਦਾ ਕੁੜਤਾ ਪਜਾਮਾ ਮਿਲਦਾ, ਉਹ ਤੁਹਾਨੂੰ 350 ਚ ਦੇ ਦਿਆਂਗੇ। ਇਸ ਤੋਂ ਅੱਗੇ ਜਿਹੜਾ ਤੁਹਾਨੂੰ ਕੁੜਤਾ ਪਜਾਮਾ ਮਿਲਦਾ 1500 1600 ਦਾ, ਉਹ ਤੁਹਾਨੂੰ ਆਪਾਂ 700 ਦੇ ਵਿੱਚ ਦੇ ਦਿਆਂਗੇ ਜੀ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਿਲਕੁਲ ਸਰ। ਇਸ ਤੋਂ ਅੱਗੇ ਤੁਸੀਂ ਜੋ ਕਿ ਤੁਹਾਨੂੰ 2000 ਦੇ ਵਿੱਚ ਕੁੜਤਾ ਪਜਾਮਾ ਮਿਲਦਾ, ਉਹ ਤੁਹਾਨੂੰ 1000 ਦੇ ਵਿੱਚ ਦੇ ਦਾਂਗੇ, ਅੱਧੋ ਅੱਧ ਰੇਟ ਦੇ ਵਿੱਚ ਕੁੜਤੇ ਪਜਾਮੇ।
ਕਮਾਲ ਕੀਤੀ ਆ। ਸੋ ਬਾਕੀ ਬੜੇ ਫਾਇਦੇ ਵਾਲੀ ਗੱਲ ਆ, 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ, 350 ਦਾ, 1500 ਵਾਲਾ 700 ਦਾ, 2000 ਵਾਲਾ 1000 ਦਾ, 3500 ਵਾਲਾ ਕਹਿੰਦੇ 22-2400 ਦਾ। ਅੱਛਾ ਦੇਖੋ, ਵਾਈਟ ਰੰਗ ਦੇ ਥਾਨ ਕਿੰਨੇ ਆ, ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜਾਣੀ। ਤੁਸੀਂ ਪਠਾਨੀ ਸੂਟ ਬਣਾਉਣਾ, ਕੁੜਤਾ ਪਜਾਮਾ ਬਣਾਉਣਾ, ਸਲਵਾਰ ਸੂਟ ਬਣਾਉਣਾ, ਜੋ ਮਰਜ਼ੀ ਬਣਾ ਸਕਦੇ ਆ।
ਸਰ, ਕਲਰ ਦੇ ਵਿੱਚ ਤੁਹਾਨੂੰ 700 ਤੋਂ ਲੈ ਕੇ ਹਰੇਕ ਤਰ੍ਹਾਂ ਦਾ ਕੁੜਤਾ ਪਜਾਮਾ, ਲਗਜ਼ਰੀ ਕੁੜਤੇ ਪਜਾਮੇ ਬਣਾ ਕੇ ਦਵਾਂਗੇ।
ਆ ਦੇਖੋ ਕਲਰ ਦੇਖੋ, ਬੜੀ ਸ਼ਾਈਨ ਹੈਗੀ ਆ। 700 ਰੁਪਏ ਦਾ ਕੁੜਤਾ ਪਜਾਮਾ, 1500 ਦਾ ਕੁੜਤਾ ਪਜਾਮਾ, 2000 ਰੁਪਏ ਦਾ ਕੁੜਤਾ ਪਜਾਮਾ, ਬਹੁਤ ਸਾਰੀ ਕੁਆਲਿਟੀ ਆ। ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਤੁਸੀਂ ਕੁੜਤੇ ਪਜਾਮੇ ਦੇ ਪਾਉਣ ਲਈ ਬਾਸਕਟਾਂ ਲੈਣੀਆਂ। ਇਸ ਤੋਂ ਇਲਾਵਾ ਤੁਸੀਂ ਸ਼ਰਟਾਂ ਲੈਣੀਆਂ, ਚਾਹੇ ਚੈੱਕ ਲੈ ਲਓ, ਪਲੇਨ ਲੈ ਜਾਓ, ਲਾਈਨਾਂ ਲੈ ਜਾਓ, ਸ਼ਰਟਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਤੇ ਇਹ ਵੀ 200-250 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਬਾਈ ਜੀ, ਬੜੇ ਸੋਹਣੇ ਸੋਹਣੇ ਕੋਟ ਪੈਂਟ ਆ। ਬਾਜ਼ਾਰ 'ਚ 2 ਪੀਸ ਕੋਟ ਪੈਂਟ 10,000 ਤੋਂ ਘੱਟ ਕੋਈ ਦਿੰਦਾ ਨਹੀਂ। ਤੁਹਾਡਾ ਰੇਟ ਕੀ ਆ?
ਬਿਲਕੁਲ ਸਰ, ਆਪਣਾ ਰੇਟ ਹੈਗਾ ਜੇ with stitching 2995 2 piece.
2 piece coat pant ਤੁਸੀਂ 2995 ਦੇ ਦੋਗੇ?
ਬਿਲਕੁਲ ਸਰ, ਉਹ ਵੀ ਸਟਿਚਿੰਗ ਕਰਕੇ ਦੇ ਰਹੇ ਆ।
4000 ਰੁਪਏ ਇਕੱਲੀ ਸਿਲਾਈ ਚੱਲਦੀ ਬਾਜ਼ਾਰ 'ਚ।
ਮੈਂ ਨਾ ਸਰ, ਆਪਾਂ ਇੱਕ ਠੋਕ ਕੇ ਦੇ ਰਹੇ ਆ 2995 ਚ, ਜਿੱਦੋਂ ਮਰਜ਼ੀ ਜਿੱਦਾਂ ਦਾ ਮਰਜ਼ੀ ਕਲਰ ਲੈ ਜਾਓ।
ਦੇਖੋ, ਜਿਹੜਾ ਬਾਜ਼ਾਰ ਤੁਸੀਂ 2 ਪੀਸ ਕੋਟ ਪੈਂਟ 10,000 ਰੁਪਏ ਲੈਂਦੇ ਹੋ, ਇੱਥੇ ਆ ਜਾਓ, ਸਿਲਾਈ ਕਰਕੇ ਰੰਗ ਤੁਹਾਡੀ ਮਰਜ਼ੀ ਦਾ ਸਿਰਫ 2995 ਚ ਲੈ ਜਾਓ।
ਤੋਂ ਉੱਪਰ ਸਰ ਲਗਜ਼ਰੀ ਕੋਟ ਪੈਂਟ ਆ ਜਾਂਦੇ, ਜੋ ਕਿ ਰੇਮੰਡ, ਸੀਆਰਾਮ, ਹੋਲਨ ਟੈਰੀ, ਹਰੇਕ ਤਰ੍ਹਾਂ ਦਾ ਕੋਟ ਪੈਂਟ ਤੁਹਾਨੂੰ ਦੇ ਦਾਂਗੇ। ਤੁਸੀਂ ਚੈੱਕ ਕਰ ਸਕਦੇ ਜੇ ਕਲਰ, ਤੁਸੀਂ ਲਾਈਟ ਕਲਰ ਲੈਣਾ, ਤੁਸੀਂ ਡਾਰਕ ਲੈਣਾ, ਤੁਸੀਂ ਚੈੱਕ ਦੇ ਵਿੱਚ ਲੈਣਾ, ਤੁਸੀਂ ਲਾਈਨਿੰਗ ਦੇ ਵਿੱਚ ਕਲਰ ਲੈਣਾ, ਹਰੇਕ ਤਰ੍ਹਾਂ ਦਾ ਤੁਹਾਨੂੰ ਕਲਰ ਮਿਲ ਜੇਗਾ। ਇਸ ਤੋਂ ਅੱਗੇ ਤੁਸੀਂ ਚੈੱਕ ਕਰ ਲਓ ਟਵੀਡ ਦੇ ਵਿੱਚ, ਜੋ ਕਿ ਵਾਸਕਟਾਂ ਕੁੜਤੇ ਪਜਾਮੇ ਨਾਲ ਵਾਸਕਟ ਚੱਲਦੀ ਹੈ ਇਹਦੀ, ਚਾਹੇ ਵਾਸਕਟ ਬਣਾ ਲਓ, ਚਾਹੇ ਤੁਸੀਂ ਇਹਦਾ ਬਲੇਜ਼ਰ ਬਣਾ ਲਓ ਡਿਜ਼ਾਈਨ ਵਾਲਾ। ਹਰੇਕ ਤਰ੍ਹਾਂ ਦਾ ਇਹਦੇ ਵਿੱਚ ਤੁਹਾਨੂੰ ਕਲਰ, ਹਰੇਕ ਤਰ੍ਹਾਂ ਦਾ ਚੈੱਕ, ਵੱਡਾ ਚੈੱਕ, ਛੋਟਾ ਚੈੱਕ, ਲਾਈਨਿੰਗ, ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ।
ਦੇਖੋ ਜੀ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਈ ਦੇ ਖੁੱਲਾ ਚੈਲੰਜ ਆ। ਜੇ ਕਿਸੇ ਦੇ ਕੋਲ ਇੰਨੇ ਰੰਗ ਮਿਲ ਜਾਣ, ਚਾਹੇ ਰੂਬੀਆ ਲੈਣੀ, ਚਾਹੇ ਤੁਸੀਂ ਫੁੱਲ ਲੈਣੀ ਆ, ਰੰਗ ਬਰੰਗੇ ਤੁਹਾਨੂੰ ਪੱਗਾਂ ਦੇ ਵਿੱਚ ਰੰਗ ਮਿਲਣੇ ਆ। ਗਰੰਟੀ ਵੀ ਦੇ ਰਹੇ ਆ, ਜੇ 3 ਮਹੀਨੇ ਦੇ ਅੰਦਰ ਅੰਦਰ ਪੱਗ ਛੇੜ ਜਵੇ ਜਾਂ ਇਹਦੀ ਸ਼ਰਿੰਕ ਹੋ ਜਾਵੇ ਤਾਂ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਰੰਗ ਬਹੁਤ ਆ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾ ਸਕਦੇ, ਜਿੱਦਾਂ ਦੀ ਮਰਜ਼ੀ ਤੁਸੀਂ ਟਾਈ ਲੈ ਜਾਓ। ਦੇਖੋ, ਜਿਹੜੇ ਦਮਾਲਾ ਸਿਉਂਦੇ ਆ ਉਹਨਾਂ ਦੇ ਲਈ ਵੀ ਬਹੁਤ ਸੋਹਣੇ ਸੋਹਣੇ ਰੰਗ ਹੈਗੇ ਆ। ਫੌਜੀ ਵੀਰਾਂ ਲਈ ਸਾਡੇ ਕੋਲ ਸਪੈਸ਼ਲ ਰੰਗ ਹੈਗਾ, ਜਿਹੜੇ ਪੰਜਾਬ ਪੁਲਿਸ ਦੇ ਜਵਾਨ ਆ ਉਹਨਾਂ ਲਈ ਬੜੇ ਸੋਹਣੇ ਰੰਗ ਆ। ਬਾਈ, ਸੂਟਾਂ ਥੱਲੇ ਲਾਉਣ ਵਾਲੀ ਲਾਈਨਿੰਗ ਦਾ ਕੱਪੜਾ ਹੈਗਾ?
ਬਿਲਕੁਲ ਸਰ, ਕੱਪੜਾ ਜੋ ਕਿ ਬਾਜ਼ਾਰ ਦੇ ਵਿੱਚ 50-55 ਰੁਪਏ ਕੱਪੜਾ ਤੁਹਾਨੂੰ ਲਾਈਨਿੰਗ ਦਾ ਮਿਲਦਾ, ਆਪਾਂ ਤੁਹਾਨੂੰ 40 ਰੁਪਏ ਮੀਟਰ ਦੇ ਦਿਆਂਗੇ।
ਸੋ ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ, ਛੇਤੀ ਆ ਜਾਓ, ਜੰਡਿਆਲਾ ਗੁਰੂ ਆਉਣਾ ਤੁਸੀਂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ, ਜਿੱਥੇ ਵੱਡੇ ਫਾਇਦੇ ਆ।
ਨੰਬਰ ਸਕਰੀਨ ਤੇ ਆ, ਕੋਈ ਵੀ ਤੁਸੀਂ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ ਤੇ ਪੱਗਾਂ ਦੇ ਰੇਟਾਂ 'ਚ ਬਹੁਤ ਵੱਡਾ ਫਾਇਦਾ ਕਰਾਂਗੇ ਤੁਹਾਡਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jandiala Guru.